ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਭਾਰਤ ਦੇ ਵਿੱਚ ਅੱਜ ਲੋਕ ਸਭਾ ਚੋਣਾਂ ਦੀ ਗਿਣਤੀ ਹੋ ਰਹੀ ਹੈ ਤੇ ਹਰ ਕਿਸੇ ਦੇ ਚਿਹਰੇ ਤੇ ਰੌਣਕ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲੋਕ ਉਤਸੁਕ ਹੋ ਕੇ ਨਤੀਜੇ ਵੇਖ ਰਹੇ ਨੇ ਕਿ ਕਿਹੜੀ ਪਾਰਟੀ ਹੈ ਜਿਹੜੀ ਉਹ ਅੱਜ ਕੇਂਦਰ ਦੇ ਵਿੱਚ ਸੱਤਾ ਬਣਾਉਣ ਜਾ ਰਹੀ ਹੈ। ਤੇ ਦੂਜੇ ਪਾਸੇ ਕੈਨੇਡਾ ਦੇ ਵਿੱਚ ਵੀ ਕੁਝ ਅਜਿਹਾ ਹੀ ਮੰਜ਼ਰ ਵੇਖਣ ਨੂੰ ਮਿਲਿਆ ਹੈ। ਕੈਨੇਡਾ ਦੇ ਵਿੱਚ ਇੰਡੀਆ ਗੱਠਜੋੜ ਨੂੰ ਸਮਰਥਨ ਦੇਣ ਵਾਲੇ ਲੋਕ ਬੇਹੱਦ ਉਤਸ਼ਾਹਿਤ ਨਜ਼ਰ ਆ ਰਹੇ ਨੇ, ਉਹਨਾਂ ਦੇ ਚਿਹਰਿਆਂ ਤੇ ਰੌਣਕਾਂ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਭਾਰਤ ਦੇ ਵਿੱਚ ਹੋਈਆਂ ਚੋਣਾਂ ਦੇ ਨਤੀਜਿਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਦਰਅਸਲ ਇਹ ਉਹ ਲੋਕ ਨੇ ਜਿਨ੍ਹਾਂ ਨੇ ਇੰਡੀਆ ਗੱਠਜੋੜ ਨੂੰ ਸਮਰਥਨ ਦਿੱਤਾ ਸੀ ਤੇ ਉਹਨਾਂ ਦੇ ਲਈ ਕਈ ਕੈਂਪੇਨਾਂ ਕੀਤੀਆਂ ਸੀ, ਤੇ ਅੱਜ ਉਹ ਸਮਰਥਕ ਤੇ ਵਰਕਰ ਜਿਹੜੇ ਨੇ ਉਹ ਰਾਹੁਲ ਗਾਂਧੀ ਹੋਵੇ, ਭਾਵੇਂ ਕੇਜਰੀਵਾਲ ਹਰੀ ਹੋਣ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹਨਾਂ ਦੇ ਨਾਮ ਦੇ ਨਾਅਰੇ ਲਗਾ ਰਹੇ ਨੇ ਤੇ ਖੁਸ਼ੀ ਜ਼ਾਹਿਰ ਕਰ ਰਹੇ ਨੇ। ਤੇ ਇਹ ਵੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਕੇਂਦਰ ਦੇ ਵਿੱਚ ਭਾਵੇਂ India Alliance ਦੀ ਸਰਕਾਰ ਬਣੇ ਭਾਵੇਂ ਨਾ ਬਣੇ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਜਿਹੜਾ ਹੰਕਾਰ ਸੀ ਉਹ ਚਕਨਾਚੂਰ ਹੋ ਜਾਵੇਗਾ, ਕਿਉਂਕਿ ਅੱਜ ਪਤਾ ਲੱਗ ਜਾਵੇਗਾ ਇਹ ਇੰਡੀਆ ਦੇ ਲੋਕ ਨੇ, ਇਹ ਡੈਮੋਕ੍ਰੇਸੀ ਹੈ। ਕੀ ਕਹਿਣਾ ਹੈ ਉਹਨਾਂ ਲੋਕਾਂ ਦਾ ਤੇ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਕੀ ਕਹਿੰਦੀ ਹੈ, ਆਓ ਸੁਣਦੇ ਹਾਂ।
ਹਾਂਜੀ।
India Alliance ਜਿੰਦਾਬਾਦ।
India Alliance
ਜਿੰਦਾਬਾਦ। Go India go, go India
go, go India go,
go India go, go India go India Arvind Kejriwal ਸਾਹਿਬ ਜਿੰਦਾਬਾਦ, ਰਾਹੁਲ ਗਾਂਧੀ ਭਗਵੰਤ ਮਾਨ ਭਗਵੰਤ ਮਾਨ ਰਾਹੁਲ ਗਾਂਧੀ ਰਾਹੁਲ ਗਾਂਧੀ Go India go,
go, go. ਜਿੰਦਾਬਾਦ, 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 ਜਿੰਦਾਬਾਦ।
India Alliance ਜਿੰਦਾਬਾਦ, India Alliance ਜਿੰਦਾਬਾਦ।
ਜਿੰਦਾਬਾਦ। ਮੈਂ ਸਾਰਿਆਂ ਨੂੰ ਧੰਨਵਾਦ ਕਰਨਾ ਚਾਹੁੰਦਾ ਹੈਗਾ। India Alliance ਸਾਰੇ ਜਿਹੜੇ ਵੀ ਆਪਣੇ ਵੀਰ ਆਏ ਹੋਏ ਨੇ ਇੱਧਰਲੇ ਪਾਸੇ, ਸਾਰੇ ਇਹਨਾਂ ਨੇ ਮਿਲ ਕੇ ਬਹੁਤ ਮਿਹਨਤ ਕੀਤੀ ਸਾਰਿਆਂ ਨੇ, ਔਰ ਅੱਜ ਤੋਂ ਵੱਡਾ ਖੁਸ਼ੀ ਦਾ ਦਿਨ ਨਹੀਂ ਹੈਗਾ। ਮੈਂ ਅੰਦਰੋਂ ਸੋਚ ਸਕਦਾ ਹੈਗਾ ਕਿ ਅਸੀਂ ਕਿੰਨੀ ਮਿਹਨਤ ਕੀਤੀ ਸਾਰਿਆਂ ਨੇ। ਕਿਸੇ ਨੇ ਵਰਚੁਅਲ ਰੈਲੀਜ਼ ਕੀਤੀਆਂ ਨੇ, ਕੋਈ ਗਰਾਊਂਡ ਦੇ ਉੱਪਰ ਜਾ ਕੇ ਵੀ ਰੈਲੀ ਕਰਕੇ ਆਇਆ ਹੈਗਾ। ਹਰ ਪ੍ਰਕਾਰ ਦਾ ਹਰ ਇੱਕ ਬੰਦੇ ਨੇ ਜਿਨ੍ਹਾਂ ਨੇ ਛੋਟਾ ਥੋੜ੍ਹਾ ਜਿਹਾ ਵੀ, ਘੱਟ ਵੀ, ਜ਼ਿਆਦਾ ਵੀ, ਜੋ ਵੀ ਕੰਟਰੀਬਿਊਟ ਕੀਤਾ ਹੈ, ਭਾਵੇਂ ਫਿਜ਼ੀਕਲੀ ਕੀਤਾ ਹੋਏ, ਭਾਵੇਂ ਆਪਣਾ ਟਾਈਮ ਦੇ ਕੇ ਕੀਤਾ ਹੋਏ, ਪਰ ਮੈਂ ਇਹ ਕਹਾਂਗਾ ਇਹ ਡੈਮੋਕ੍ਰੇਸੀ ਦੀ ਜਿੱਤ ਹੈਗੀ ਹੈ, India Alliance ਦੀ ਜਿੱਤ ਹੈ, ਸਾਡੇ ਲੀਡਰਾਂ ਦੀ ਜਿੱਤ ਹੈਗੀ ਹੈ, ਕੇਜਰੀਵਾਲ ਜੀ ਦੀ ਲੀਡਰਸ਼ਿਪ ਦੀ ਜਿੱਤ ਹੈਗੀ ਹੈ, ਭਗਵੰਤ ਮਾਨ ਜੀ ਦੇ, ਰਾਹੁਲ ਗਾਂਧੀ ਜੀ ਦੇ, ਖਰਗੇ ਸਾਹਿਬ ਦੇ, ਈਵਨ ਤੱਕ ਮੈਂ ਕਹਾਂਗਾ ਕਿਉਂਕਿ ਮੈਂ ਇੰਡੀਅਨ ਓਵਰਸੀਜ਼ ਕਾਂਗਰਸ ਤੋਂ ਮੈਂ ਕੈਨੇਡਾ ਦਾ ਪ੍ਰਧਾਨ ਹਾਂ, ਮੈਂ ਆਪਣੇ ਸਰ ਸੈਮ ਪਿਟੋਡਾ ਸਾਹਿਬ ਨੂੰ ਵੀ ਬਹੁਤ thank you ਕਰਾਂਗਾ, ਹੱਥ ਜੋੜ ਕੇ thank you ਕਰਾਂਗਾ ਸੈਮ ਪਿਟੋਡਾ ਜੀ ਨੂੰ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਔਰ ਸਾਨੂੰ ਲੋਕਾਂ ਨੂੰ ਗਾਈਡ ਕੀਤਾ ਹੈਗਾ। ਧੰਨਵਾਦ ਤੇ ਜੈ ਹਿੰਦ।
ਹਾਂਜੀ, ਸੋ ਅੱਜ ਸਾਡੇ ਭਾਰਤੀਆਂ ਵਾਸਤੇ, ਇੰਡੀਅਨਾਂ ਵਾਸਤੇ ਜਿਹੜਾ ਅੱਜ ਬਹੁਤ ਵੱਡਾ ਦਿਨ ਆ। ਅੱਜ ਜਿਹੜਾ ਮੋਦੀ ਦਾ ਹੰਕਾਰ ਆ, ਨਤੀਜੇ ਅਜੇ ਭਾਵੇਂ ਆਉਣੇ ਬਾਕੀ ਆ, ਪਰ ਜਿਹੜਾ ਮੋਦੀ ਦਾ ਹੰਕਾਰ ਆ ਬਿਲਕੁਲ ਜਿਵੇਂ ਕਹਿੰਦੇ ਆ, ਉਹਦੀ ਰੀੜ੍ਹ ਦੀ ਹੱਡੀ ਤੋੜ ਕੇ ਰੱਖਤੀ। ਲੋਕ ਵੱਡੇ ਹੁੰਦੇ ਆ। ਸੋ ਅੱਜ ਇਹ ਮੋਦੀ ਨੂੰ ਸ਼ਾਇਦ ਸਾਰੀ ਉਮਰ ਚੇਤੇ ਰਹੇਗਾ। ਹਜੇ ਨਤੀਜੇ ਭਾਵੇਂ ਕੁਝ ਵੀ ਆ ਜਾਣ, ਪਰ ਮੋਦੀ ਸਾਹਿਬ ਨੂੰ ਇਹ ਸਾਰੀ ਉਮਰ ਸੁੱਤੇ ਪਿਆਂ ਨੂੰ ਬੜਾ ਬੜਾ ਉੱਠਣਗੇ ਕਿ India Alliance ਔਰ ਇੰਡੀਆ ਦੇ ਲੋਕ ਕੀ ਹੁੰਦੇ ਆ। ਅੱਜ ਲੋਕਤੰਤਰ ਦਾ ਅਸਲੀ ਜਿਹੜਾ ਚਿਹਰਾ ਮੋਦੀ ਸਾਹਿਬ ਦੇ ਅੱਖਾਂ ਦੇ ਮੂਹਰੇ ਘੁੰਮ ਰਿਹਾ ਹੋਵੇਗਾ, ਅਮਿਤ ਸ਼ਾਹ ਦੇ ਮੂਹਰੇ ਘੁੰਮ ਰਿਹਾ ਹੋਵੇਗਾ। ਉਹ ਸੋਚਦੇ ਸੀ ਵੀ ਅਸੀਂ ਤਾਂ ਗੀਝੇ 'ਚ ਪਾ ਕੇ ਫਿਰ ਰਹੇ ਹਾਂ, ਅਸੀਂ ਪੈਸੇ ਦੇ ਨਾਲ ਜਿਹੜਾ ਸਾਰਾ ਲੋਕਤੰਤਰ ਖਰੀਦ ਲਵਾਂਗੇ, ਅਸੀਂ ਦੋ ਬੰਦਿਆਂ ਨੂੰ ਅਡਾਨੀ ਅੰਬਾਨੀਆਂ ਦੇ ਅੰਡਰ ਕਰਕੇ ਅਸੀਂ ਲੋਕਾਂ ਨੂੰ ਦਬਾ ਕੇ ਇਹਨਾਂ ਤੇ ਰਾਜ ਕਰ ਲਵਾਂਗੇ। ਪਰ ਉਹ ਭੁੱਲ ਗਏ ਸੀ, ਇਸ ਇੰਡੀਆ ਦੇ ਉੱਤੇ ਕਿਸੇ ਨੇ ਵੀ ਜਦੋਂ ਮਾੜੀ ਨਜ਼ਰ ਰੱਖੀ ਆ ਤਾਂ ਉਸ ਦਾ ਤਖਤਾ ਪਲਟਣ ਲੱਗਿਆਂ ਨੇ ਕਦੇ ਇੱਕ ਝੱਟ ਨਹੀਂ ਬਿੰਦ ਨਹੀਂ ਲੱਗਿਆ। ਸੋ ਅੱਜ ਸਾਨੂੰ ਪੂਰਾ ਪ੍ਰਾਊਡ ਆ, ਮਾਣ ਆ ਸਾਨੂੰ। ਅੱਜ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ, ਅੱਜ ਰਾਹੁਲ ਗਾਂਧੀ ਜੀ ਨੇ ਮਿਲ ਕੇ ਪੰਜਾਬ ਦੇ ਉਹਨਾਂ ਲੋਕਾਂ ਦੇ ਖਾਬ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕਰੀ ਆ। ਔਰ ਅਸੀਂ ਫੇਰ ਇੱਕ ਵਾਰ ਕਹਿੰਦੇ ਆ, Go India go, go India go, go India go. Arvind Kejriwal ਸਾਹਿਬ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ, ਰਾਹੁਲ ਗਾਂਧੀ ਸਾਹਿਬ ਜਿੰਦਾਬਾਦ। Thank you ਜੀ, ਬਹੁਤ ਮਿਹਰਬਾਨੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਚੈਨਲ ਪੰਜਾਬੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਵੀ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੁਸੀਂ ਵੇਖ ਸਕਦੇ ਹੋ ਵੀ ਕਿੱਦਾਂ ਅੱਜ India Alliance ਦੀ ਜਿਹੜੀ ਜਿੱਤ ਹੋਣ ਜਾ ਰਹੀ ਆ, ਉਹਦੇ 'ਚ ਡੈਮੋਕ੍ਰੇਸੀ ਵੀ ਹਿੰਦੁਸਤਾਨ 'ਚ ਬਹਾਲ ਹੋਏਗੀ, ਕਨਸਟੀਟਿਊਸ਼ਨ ਵੀ ਬਹਾਲ ਹੋਏਗਾ ਤੇ ਜਿਹੜਾ ਐਗਜ਼ਿਟ ਪੋਲ, ਜਿਹੜਾ ਕਿ ਮੈਨੂਪੂਲੇਟਡ ਤੇ ਇੱਕ ਮੈਨੇਜਡ ਡੇਟਾ ਸੀਗਾ, ਜਿਹੜਾ ਪਿਛਲੇ 3-4 ਦਿਨ 'ਚ ਸਾਰੇ ਗੋਦੀ ਮੀਡੀਆ ਨੇ ਚਲਾਇਆ 400 ਪਾਰ ਦੀਆਂ, ਉਹਦੀ ਅੱਜ ਧੱਜੀਆਂ ਜਿਹੜੀਆਂ ਸਾਡੀ ਅੱਖਾਂ ਦੇ ਸਾਹਮਣੇ ਉੱਡਣ ਜਾ ਰਹੀਆਂ। ਸੋ ਜਿਹੜਾ ਗੋਦੀ ਮੀਡੀਆ India Alliance ਨੂੰ ਕਿਸੇ ਵੇਲੇ ਇੱਕ ਮਾੜਾ ਸ਼ਬਦ ਇੰਡੀ ਇੰਡੀ ਕਹਿ ਕੇ ਬੁਲਾਉਂਦਾ ਸੀ, ਅੱਜ ਉਹ India Alliance ਦੇ ਬਾਰੇ ਇਹ ਗੱਲਾਂ ਕਰਦਾ ਵੀ ਇਹ ਸਰਕਾਰ ਕਿੱਦਾਂ ਬਣਾਉਣਗੇ, ਇਹਨਾਂ ਦਾ ਮੁੱਖ ਪ੍ਰਧਾਨ ਮੰਤਰੀ ਕੌਣ ਬਣੂਗਾ। ਤੁਸੀਂ ਫਿਕਰ ਨਾ ਕਰੋ, ਜਿੱਦਾਂ India Alliance ਬਣਿਆ, ਜਿੱਦਾਂ ਅਸੀਂ ਸੀਟ ਸ਼ੇਅਰਿੰਗ ਕੀਤੀ ਆ, ਜਿੱਦਾਂ ਅਸੀਂ ਤੁਹਾਡੇ 400 ਸੀਟਾਂ ਦੇ ਮੂੰਹ ਤੋੜ ਜਵਾਬ ਦਿੱਤਾ ਆ, ਸਾਨੂੰ ਪਤਾ ਸਰਕਾਰ ਕਿੱਦਾਂ ਬਣਾਉਣੀ ਆ, ਸਾਨੂੰ ਪਤਾ ਹਿੰਦੁਸਤਾਨ 'ਚ ਡੈਮੋਕ੍ਰੇਸੀ ਕਿੱਦਾਂ ਬਹਾਲ ਕਰਨੀ ਆ, ਕਿੱਦਾਂ ਕਨਸਟੀਟਿਊਸ਼ਨ ਬਚਾਉਣਾ ਆ। ਜਿਹੜੇ ਤੁਸੀਂ ਝੂਠੇ ਵਾਅਦੇ ਕੀਤੇ ਸੀ, ਉਹਨੂੰ ਅਸੀਂ ਪੂਰਾ ਕਰਕੇ ਦੱਸਾਂਗੇ। ਜਿਹੜੇ ਵਾਅਦੇ ਕੇਜਰੀਵਾਲ ਸਾਹਿਬ ਨੇ ਜਾਂ ਰਾਹੁਲ ਗਾਂਧੀ ਜੀ ਨੇ ਕੀਤੇ ਆ, ਉਹ ਸਾਰੇ ਹਿੰਦੁਸਤਾਨ ਦੇ ਲੋਕਾਂ ਲਈ, 140 ਕਰੋੜ ਦੀ ਜਨਤਾ ਲਈ ਪੂਰੇ ਹੋਣਗੇ। ਚਾਹੇ ਉਹ ਸਕੂਲਾਂ ਦੀ ਗੱਲ ਆ, ਚਾਹੇ ਉਹ ਹਸਪਤਾਲਾਂ ਦੀ ਗੱਲ ਆ, ਚਾਹੇ ਉਹ ਫ੍ਰੀ ਬਿਜਲੀ ਦੀ ਗੱਲ ਆ, ਉਹ ਸਾਰੇ ਜਿਹੜੇ ਵਾਅਦੇ ਆ ਜਿਹੜੇ ਆਮ ਆਦਮੀ ਪਾਰਟੀ ਨੇ ਦਿੱਲੀ ਜਾਂ ਪੰਜਾਬ 'ਚ ਪੂਰੇ ਕੀਤੇ ਆ, ਉਹ ਸਾਰੇ ਹਿੰਦੁਸਤਾਨ 'ਚ ਪੂਰੇ ਹੋਣਗੇ। ਸੋ ਸਾਡੇ ਸਾਰਾ ਕਾਡਰ ਇੱਥੇ ਬਹੁਤ ਜ਼ਿਆਦਾ ਅੱਜ ਖੁਸ਼ੀ ਦੇ ਮਾਹੌਲ 'ਚ ਹੈਗਾ ਆ। ਸਾਨੂੰ ਪੂਰਨ ਆਸ ਆ ਕਿ ਬਹੁਤ ਵੱਡੀ ਇੱਕ ਬਹੁਮਤ ਨਾਲ India Alliance ਹਿੰਦੁਸਤਾਨ 'ਚ ਸਰਕਾਰ ਬਣਾਉਣ ਜਾ ਰਹੀ ਆ ਤੇ ਮੋਦੀ ਦੇ ਮੂੰਹ ਤੇ ਇੱਕ ਬਹੁਤ ਵੱਡਾ ਇੱਕ ਮੈਸੇਜ ਲੋਕਾਂ ਨੇ ਦਿੱਤਾ ਆ ਕਿ ਸਾਨੂੰ ਰਿਲੀਜਨ ਦੇ ਨਾਲ ਨਾ ਤੋੜ, ना हिंदू बुरा है, ना मुसलमान बुरा है, ना कुरान बुरी है, ना गीता बुरी है। जो हमें आपस में लड़ाए वो इंसान बुरा है। वो इंसान कौन है? ਮੋਦੀ, ਤੂੰ ਇਨਸਾਨ ਆ। ਸੋ ਅੱਜ India Alliance ਬਹੁਤ ਵੱਡੀ ਬਹੁਮਤ ਨਾਲ ਹਿੰਦੁਸਤਾਨ 'ਚ ਸਰਕਾਰ ਬਣਾਉਣ ਜਾ ਰਿਹਾ।
ਨਾਲੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੋਦੀ ਧਰਮ ਦੇ ਨਾਂ ਦੇ ਮੰਦਰ ਦੇ ਉੱਤੇ ਜਿੱਤਣਾ ਚਾਹੁੰਦਾ ਸੀ, ਪਰ India Alliance ਸਿੱਖਿਆ ਦੇ ਮੰਦਰ ਤੇ ਜਿੱਤਣਾ ਚਾਹੁੰਦਾ ਸੀ। ਅੱਜ ਸਿੱਖਿਆ ਚਾਹੀਦੀ ਆ ਸਾਨੂੰ। ਧਰਮ ਆਪੋ ਆਪਣੀ ਜਗ੍ਹਾ ਤੇ, ਅਸੀਂ ਹਮੇਸ਼ਾ ਕਹਿੰਦੇ ਆ, ਜਿਹਨੇ ਜਿਹਨੂੰ ਧਰਮ ਨੂੰ ਮੰਨਣਾ ਬਿਲਕੁਲ ਮੰਨੋ, ਆਜ਼ਾਦੀ ਆ ਤੁਹਾਡੀ, ਪਰ ਸਿੱਖਿਆ ਹਰੇਕ ਦਾ ਅਧਿਕਾਰ ਆ, ਸਰਕਾਰ ਨੇ ਪਹੁੰਚਾਉਣਾ ਹੁੰਦਾ, ਨਾਲ ਹੈਲਥ ਕੇਅਰ ਆ। ਔਰ ਦੋ ਚੀਜ਼ਾਂ ਦੇ ਸਿਰ ਤੇ ਜਿਹੜੀ ਚੇਂਜਿੰਗ ਆਮ ਆਦਮੀ ਪਾਰਟੀ ਲੈ ਕੇ ਆਈ ਆ, ਔਰ ਉਹਦੇ ਉੱਤੇ ਮੈਨੀਫੈਸਟੋ ਜਿਹੜਾ India Alliance ਲੈ ਕੇ ਆਇਆ। ਔਰ India Alliance go, India Alliance go, India Alliance go, India Alliance go, India Alliance go. ਸੋ ਸਾਡੀ ਇਹੀ ਦਿਲੀ ਦੁਆਵਾਂ ਸੀ। ਅਸੀਂ ਪਰਦੇਸੀ ਹੋਏ ਆ, ਅੱਜ ਅਸੀਂ ਮੁੜ ਸਾਨੂੰ ਇੱਕ ਉਮੀਦ ਬੱਝੀ ਆ, ਇੱਕ ਚੰਗੀ ਸਰਕਾਰ, ਲੋਕਤੰਤਰ ਬਹਾਲ ਹੋ ਕੇ ਅਸੀਂ ਮੁੜ ਵਸੇਵੇ ਦੀ ਤਾਕ ਦੇ ਵਿੱਚ ਜ਼ਰੂਰ ਆਵਾਂਗੇ। ਇੰਡੀਆ ਵਾਲਿਓ, ਅਸੀਂ ਵੀ ਦਿਨ ਪੁਰ ਰਾਤ ਤੁਹਾਡੇ ਲਈ ਇਸੇ ਲਈ ਮਿਹਨਤ ਕਰਦੇ ਹਾਂ। ਅਸੀਂ ਵੀ ਆਪਣੇ ਵਤਨਾਂ ਨੂੰ ਤੜਫ ਰਹੇ ਹਾਂ ਔਰ ਉੱਥੇ ਆ ਕੇ ਅਸੀਂ ਬਿਲਕੁਲ ਉਹੀ ਨਿੱਘ, ਉਹੀ ਜਿਹੜਾ ਧਰਮ ਦੀ ਜਿਹੜੀ ਚੌਵਰਨ ਦੀ ਸਾਂਝੀਵਾਲਤਾ, ਉਹਦੇ ਦੇ ਮਾਹੌਲ ਦੇ ਵਿੱਚ ਆ ਕੇ ਰਹਿਣਾ ਚਾਹੁੰਦੇ ਹਾਂ ਜੀ।
ਅੱਜ ਅਸੀਂ ਸਾਰੇ ਇੱਥੇ NRI ਇਕੱਠੇ ਹੋਏ ਆ। ਮੈਨੂੰ ਮਾਨ ਸਾਹਿਬ ਦੀ ਗੱਲ ਚੇਤੇ ਆਉਂਦੀ ਆ, ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਆ, ਉਹਨੂੰ ਹਮੇਸ਼ਾ ਗੱਲ ਚੇਤੇ ਸਤਾਉਂਦੀ ਆ ਵੀ ਮੇਰੇ ਪੇਕੇ ਘਰੋਂ ਠੰਡੀਆਂ ਹਵਾਵਾਂ ਆਉਣ। ਅੱਜ ਅਸੀਂ ਇੱਥੇ ਰਾਤ ਨੂੰ ਬੈਠੇ ਆ, ਜਾਗੇ ਆ, ਸਾਰੇ ਵਲੰਟੀਅਰ ਸਾਹਿਬਾਨ ਨੇ ਕੰਮ ਕੀਤਾ, ਮਿਹਨਤ ਕੀਤਾ, ਹਾਲ ਬੁੱਕ ਕੀਤਾ। ਲੋਕ ਮਜ਼ਾਕ ਉਡਾਉਂਦੇ ਸੀ, 400 ਸੀਟਾਂ ਐਗਜ਼ਿਟ ਪੋਲ ਜਾ ਰਹੀਆਂ, ਹਾਲ ਕੈਂਸਲ ਕਰ ਦਿਓ। ਨਹੀਂ, ਅਸੀਂ ਹਾਲ ਕੈਂਸਲ ਨਹੀਂ ਕਰਨਾ ਸੀ। ਸਾਨੂੰ ਪਤਾ ਸੀਗਾ ਵੀ ਪਾਰਟੀ ਹਾਰੇ, ਪਾਰਟੀ ਜਿੱਤੇ, ਅਸੀਂ ਪਾਰਟੀ ਦੇ ਨਾਲ ਖੜੇ ਆ। ਸਾਡਾ ਵੀ ਉਹੀ ਹਾਲ ਆ ਵੀ ਪੇਕੇ ਜਦੋਂ ਕੁੜੀ ਵਿਆਹ ਹੋ ਜਾਂਦਾ, ਉਹਨੂੰ ਇਹੀ ਫਿਕਰ ਰਹਿੰਦਾ ਵੀ ਮੇਰੇ ਪੇਕੇ ਸੁਖੀ ਵਸਣ। ਸਾਨੂੰ ਵੀ ਇਹੀ ਆ ਵੀ ਸਾਡਾ ਹਿੰਦੁਸਤਾਨ ਸੁਖੀ ਵਸੇ, ਸਾਨੂੰ ਉੱਥੇ ਠੰਡੀਆਂ ਹਵਾਵਾਂ ਆਉਣ, ਸਾਡੇ ਉੱਥੇ ਭੈਣ ਭਰਾ, ਮਾਂ ਪਿਓ, ਰਿਸ਼ਤੇ ਰਹਿੰਦੇ ਆ, ਉਹਨਾਂ ਨੂੰ ਠੰਡੀਆਂ ਹਵਾ, ਉਹਨਾਂ ਨੂੰ ਉੱਥੇ ਬੇਰੋਜ਼ਗਾਰੀ ਨਾ ਹੋਵੇ, ਉੱਥੇ ਉਹਨਾਂ ਨੂੰ ਧੱਕਾ ਨਾ ਹੋਵੇ। ਅੱਜ India Alliance ਦੀ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਹਿੰਦੁਸਤਾਨ 'ਚ, ਉਹ ਇਹ ਮੇਕ ਸ਼ੋਰ ਕਰੂਗੀ ਵੀ ਪਿਛੜੇ ਨਾਲ ਧੱਕਾ ਨਾ ਹੋਵੇ, ਹਰ ਗਰੀਬ ਦੇ ਬੱਚੇ ਨੂੰ ਪੜ੍ਹਾਈ ਮਿਲੇ, ਹਰ ਗਰੀਬ ਦੇ ਬੱਚੇ ਨੂੰ ਇਲਾਜ ਮਿਲੇ, ਹਿੰਦੁਸਤਾਨ 'ਚ ਕਨਸਟੀਟਿਊਸ਼ਨ ਬਹਾਲ ਰਵੇ। ਹਿੰਦੁਸਤਾਨ ਆਪਣੇ ਨੂੰ ਲੋਕਤੰਤਰ ਕਹਿੰਦਾ, ਪਰ ਉਹ ਲੋਕਤੰਤਰ ਨਹੀਂ, ਉਹ ਤਾਨਾਸ਼ਾਹ ਆ। ਲੋਕਤੰਤਰ ਉੱਥੇ ਬਹਾਲ ਰਵੇ। ਅੱਜ India Alliance ਸਾਰੇ ਜਿੰਨੇ ਵੀ ਪਾਰਟਨਰ ਆ, ਚਾਹੇ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਖੜਗੇ ਸਾਹਿਬ, ਰਾਹੁਲ ਗਾਂਧੀ, ਉਹਨਾਂ ਦੀ ਲੀਡਰਸ਼ਿਪ ਜਿਹੜੀ ਸਰਕਾਰ ਬਣੂਗੀ ਹਿੰਦੁਸਤਾਨ 'ਚ, ਉਹ ਲੋਕਾਂ ਲਈ ਕੰਮ ਕਰੂਗੀ। ਬਹੁਤ ਬਹੁਤ ਸ਼ੁਕਰੀਆ।
ਦੱਸ ਦਈਏ ਕਿ ਅੱਜ ਸਵੇਰ ਤੋਂ ਹੀ ਵੋਟਾਂ ਦੀ ਜਿਹੜੀ ਗਿਣਤੀ ਹੈ ਉਹ ਚੱਲ ਰਹੀ ਹੈ ਤੇ ਪੰਜਾਬ ਦੇ ਵਿੱਚ ਰੁਝਾਨਾਂ ਦੇ ਵਿੱਚ ਕਾਂਗਰਸ ਫਿਲਹਾਲ ਅੱਗੇ ਚੱਲ ਰਹੀ ਹੈ ਤੇ ਇਸ ਨੂੰ ਲੈ ਕੇ ਕਾਂਗਰਸ ਅਤੇ ਇੰਡੀਆ ਗੱਠਜੋੜ ਦੇ ਜਿਹੜੇ ਸਮਰਥਕ ਨੇ ਉਹ ਬੇਹੱਦ ਖੁਸ਼ ਨਜ਼ਰ ਆ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵੱਖੋ ਵੱਖ ਹੋ ਕੇ ਪੂਰੀਆਂ ਪੂਰੀਆਂ ਸੀਟਾਂ ਤੇ ਲੜ ਰਹੀਆਂ ਸਨ। ਹੁਣ ਇਹ ਨਤੀਜੇ ਜਦੋਂ ਸ਼ਾਮ ਨੂੰ ਆਉਣਗੇ ਤਾਂ ਇਹਨਾਂ ਨਤੀਜਿਆਂ ਦੇ ਵਿੱਚ ਕਿਹੜਾ ਉਮੀਦਵਾਰ ਬਾਜ਼ੀ ਮਾਰਦਾ ਹੈ, ਕੌਣ ਸੱਤਾ ਦੇ ਵਿੱਚ ਜਾਂਦਾ ਹੈ, ਕੌਣ ਪਾਰਲੀਮੈਂਟ ਦੇ ਵਿੱਚ MP ਬਣਦਾ ਹੈ, ਇਹ ਵੇਖਣਯੋਗ ਹੋਵੇਗਾ। ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ Canada ਵਿੱਚ।